ਵਾਰਿਸ ਪੰਜਾਬ ਦੀ ਜਥੇਬੰਦੀ ਦੀ ਵਾਇਰਲ ਚੈਟ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਪੰਜ ਲੋਕਾਂ ਦੀ ਜਿਹੜੀ ਅੱਜ ਮਾਨਯੋਗ ਅਦਾਲਤ ਵੱਲੋਂ ਜ਼ਮਾਨਤ ਮਨਜ਼ੂਰ ਕਰ ਲਈ ਗਈ। ਇਸ ਸਬੰਧ ਦੇ ਵਿੱਚ ਅਤੇ ਪਿੰਡ ਦੁੰਨੇਕੇ ਦੇ ਸਰਦਾਰ ਗੁਰਮੀਤ ਸਿੰਘ ਜੀ ਦੀ ਜ਼ਮੀਨ ਜੋ ਕਿ ਨੈਸ਼ਨਲ ਹਾਈਵੇ ਦੇ ਵਿੱਚ ਆ ਰਹੀ ਹੈ, ਉਹਦੇ ਮੁਆਵਜ਼ੇ ਦੇ ਸਬੰਧ ਦੇ ਵਿੱਚ ਤੇ ਹੋਰ ਇਹ ਧੱਕੇ ਦੇ ਸਬੰਧ ਦੇ ਵਿੱਚ ਡੀ ਸੀ ਮੋਗਾ ਦੇ ਨਾਲ ਗੱਲਬਾਤ ਕਰਨ ਲਈ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਬਾਪੂ ਤਰਸੇਮ ਸਿੰਘ ਅਤੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਅੱਜ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਦਫ਼ਤਰ ਮੋਗਾ ਪਹੁੰਚੇ। ਉਹਨਾਂ ਨੇ ਇਸ ਸਬੰਧ ਦੇ ਵਿੱਚ ਡਿਪਟੀ ਕਮਿਸ਼ਨਰ ਮੋਗਾ ਨਾਲ ਗੱਲਬਾਤ ਕੀਤੀ ਅਤੇ ਪੀੜਤ ਗੁਰਮੀਤ ਸਿੰਘ ਦੇ ਲਈ ਉਚਿਤ ਮੁਆਵਜ਼ੇ ਦੀ ਮੰਗ ਕੀਤੀ ਅਤੇ ਉਸ ਤੋਂ ਬਾਅਦ ਪ੍ਰੈਸ ਨੂੰ ਸੰਬੋਧਨ ਕਰਦਿਆਂ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮਾਮਲੇ ਦੇ ਸਬੰਧ ਦੇ ਵਿੱਚ ਅਤੇ ਗੁਰਮੀਤ ਸਿੰਘ ਜੀ ਦੇ ਮੁਆਵਜ਼ੇ ਦੇ ਸਬੰਧ ਦੇ ਵਿੱਚ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ।
ਅੱਜ ਕਿਵੇਂ ਤੁਸੀਂ ਡੀ ਸੀ ਸਾਹਿਬ ਨੂੰ ਮਿਲ ਕੇ ਆਏ ਹੋ, ਕਿਵੇਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇੱਕ ਇਹ ਹਾਈਵੇ ਨਿਕਲ ਰਿਹਾ ਦੁੰਨੇਕੇ ਪਿੰਡ ਦੇ ਵਿੱਚੋਂ ਦੀ, ਉੱਥੇ ਜਿਹੜੇ ਕੁਛ ਇਹ ਸਾਡੇ ਖਾਸ ਕਰਕੇ ਗੁਰਮੀਤ ਸਿੰਘ ਬੁੱਕਣਵਾਲ ਜੋ ਪਟਿਆਲਾ ਜੇਲ੍ਹ 'ਚ ਬੰਦ ਆ, ਉਹਨਾਂ ਦਾ ਇੱਕ ਸ਼ੋਅਰੂਮ ਹੈ ਫਰਨੀਚਰ, ਗੁਰੂ ਨਾਨਕ ਫ- ਫਰਨੀਚਰ ਹਾਊਸ, ਉਹ ਉਹ ਜਿਹੜਾ ਉਹਦੇ ਉਹਦੇ ਉਹ ਆ ਰਿਹਾ ਉਹਦੇ ਵਿੱਚ, ਤੇ ਉਹਦੀ ਜਿਹੜੀ ਕੰਪਨਸੇਸ਼ਨ ਆ ਉਹ ਪੂਰੀ ਬਰਾਬਰ ਪੂਰੀ ਨਹੀਂ ਦਿੱਤੀ ਜਾ ਰਹੀ। ਤੇ ਉਹਦੇ ਵਾਸਤੇ ਡੀ ਸੀ ਸਾਹਿਬ ਨੂੰ ਰਿਕੁਐਸਟ ਕਰਨ ਵਾਸਤੇ ਆਏ ਹਾਂ ਕਿ ਇਹਨਾਂ ਹੋਰ ਵੀ ਕ- ਕ- ਘਰ ਆ ਲੋਕਾਂ ਦੇ ਉਹਦੇ ਵਿੱਚ ਆ ਰਹੇ ਤੇ ਉਹਨਾਂ ਨਾਲ ਧੱਕਾ ਹੋ ਰਿਹਾ, ਤੇ ਇਸ ਕਰਕੇ ਥੋੜ੍ਹਾ ਤੁਸੀਂ ਇਹਨਾਂ ਤੇ ਗੌਰ ਕਰਕੇ ਦੁਬਾਰਾ ਕੋਈ ਇਹਨਾਂ ਦੀ ਕੰਪਨਸੇਸ਼ਨ ਵਧਾਈ ਜਾਵੇ। ਤੇ ਡੀ ਸੀ ਸਾਹਿਬ ਨਾ ਉਹਨਾਂ ਨੇ ਕਿਹਾ ਕਿ ਇਹ ਹੁਣ ਮਸਲਾ ਬਹੁਤ ਨੇੜੇ ਪਹੁੰਚ ਗਿਆ ਤੇ ਆਰਬੀਟ੍ਰੇਸ਼ਨ 'ਚ ਹੀ ਹੱਲ ਹੋ ਸਕਦਾ। ਤੇ ਹੁਣ ਅਸੀਂ ਦੇਖਦੇ ਹਾਂ ਕਿ ਉਹ ਉਧਰ ਨੂੰ ਅੱਗੇ ਵਧਦੇ ਹਾਂ, ਪਰ ਇਹ ਲੋਕਾਂ ਨਾਲ ਬਹੁਤ ਬੇ- ਵੱਡੀ ਬੇਇਨਸਾਫੀ ਆ। ਪਹਿਲਾਂ ਉਹਨਾਂ ਨੂੰ ਮੌਕਾ ਦ- ਉਹਨਾਂ ਦੇ ਧਿਆਨ 'ਚ ਨਹੀਂ ਲਿਆਂਦਾ ਗਿਆ ਕਿ ਕੀ ਹੋ ਰਿਹਾ, ਤੇ ਹੁਣ ਲਾਸਟ ਤੇ ਉਹਨਾਂ ਨੂੰ ਖਾਲੀ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਤੇ ਕੰਪਨਸੇਸ਼ਨ ਕੋਈ ਉਹਨਾਂ ਦੀ ਜਿ- ਜਿ- ਜਿੰਨਾ ਜੋ ਹੱਕ ਬਣਦਾ ਉਹ ਉਹ ਨਹੀਂ ਦਿੱਤੀ ਜਾ ਰਹੀ।
ਹਾਂਜੀ ਬਾਪੂ ਜੀ, ਇਹ ਪਤਾ ਲੱਗਿਆ ਗੁਰਮੀਤ ਸਿੰਘ ਜੀ ਦੀ ਜਿਹੜੀ ਪ੍ਰਾਪਰਟੀ ਹੈ, ਜਿਹੜਾ ਉਹਨਾਂ ਨੇ ਸ਼ੋਰੂਮ ਬਣਾਇਆ ਵੀ ਉਹ ਕਰੋੜਾਂ ਦੀ ਪ੍ਰਾਪਰਟੀ ਹੈਗੀ ਹੈ ਤੇ ਕੰਪਨਸੇਸ਼ਨ ਉਹਨਾਂ ਨੂੰ ਲੱਖਾਂ 'ਚ ਵੀ ਨਹੀਂ ਦਿੱਤੀ ਜਾ ਰਹੀ, ਤੇ ਕੀ ਕਹਿਣਾ ਚਾਹੋਗੇ ਇਹਦੇ ਤੇ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈਗੀ ਹੈ ਅਕਵਾਇਰ ਕਰਨ ਦੀ?
ਇਹ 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 ਬਹੁਤ ਜਿਹੜੀ ਬ- ਬ- ਗਲਤ ਹੋ ਰਿਹਾ ਜੀ। ਕੁਛ ਜਿਹੜੇ ਕੁਛ ਪ੍ਰਸ਼ ਪ੍ਰਸ਼
ਕਮਰਸ਼ੀਅਲ ਕਮਰਸ਼ੀਅਲ ਜ਼ਮੀਨ ਆ, ਉਹਨੂੰ ਚਾਹੀ ਜ਼ਮੀਨ ਵਿਖਾ ਕੇ ਜਿਹੜਾ ਹੈਗਾ ਉਹਦੀ ਕੰਪਨਸੇਸ਼ਨ ਘੱਟ ਕੀਤੀ ਗਈ ਹੈ।
ਨਹੀਂ, ਇਹ ਤਾਂ ਬਹੁਤ ਵੱਡਾ ਧੱਕਾ ਜੀ, ਇਹ ਤਾਂ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ। ਇਹ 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 ਜਿਹੜੀ ਚੀਜ਼ ਆ ਕਿ ਮੇਰਾ ਖਿਆਲ ਹੈ ਕਿ ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਕਿ ਅੱਜ ਉਹਨਾਂ ਨੂੰ ਜਦੋਂ ਤੁਸੀਂ ਉਠਾਓਗੇ, ਉਹਨਾਂ ਨੂੰ ਕਦੋਂ ਉਹ ਦੁਬਾਰਾ ਦ- ਆਪਣੇ ਸੈਟਲ ਹੋਣਗੇ ਕਿਤੇ ਤੋਂ ਕਿੰਨਾ ਕਿੰਨੇ ਸਮਾਂ ਲੱਗੂਗਾ। ਹੁਣ ਉਹਨਾਂ ਨੂੰ ਆਰਬੀਟੇਸ਼ਨ ਵਿੱਚ ਜਾਣ ਵਾਸਤੇ ਮਜਬੂਰ ਕੀਤਾ ਜਾ ਰਿਹਾ। ਆਰਬੀਟੇਸ਼ਨ 'ਚ ਪਤਾ ਨਹੀਂ ਉਹਨਾਂ ਨੂੰ ਸਾਲ ਲੱਗਦਾ, ਦੋ ਸਾਲ ਲੱਗਦੇ ਆ, ਉੱਥੇ ਜਾ ਕੇ ਕੀ ਹੁੰਦਾ, ਓਨਾ ਚਿਰ ਉਹ ਉਹਨਾਂ ਉਹਨਾਂ ਦਾ ਰੋਜੀ ਰੋਟੀ ਦਾ ਸਾਧਨ ਸਾਡੇ ਬੰਦ ਹੋ ਰਹੇ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ, ਇਹਨਾਂ ਨੂੰ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਚੀਜ਼ਾਂ 'ਤੇ ਗੌਰ ਕਰਕੇ ਲੋਕਾਂ ਨੂੰ ਘਰੋਂ ਬੇਘਰ ਨਾ ਕੀਤਾ ਜਾਵੇ, ਉਹਨਾਂ ਦਾ ਰੁਜ਼ਗਾਰ ਨਾ ਖੋਇਆ ਜਾਵੇ। ਇਸ ਕਰਕੇ ਇਹ 'ਤੇ ਧਿਆਨ ਦੇਣ ਦੀ ਲੋੜ ਆ।
ਡੀਸੀ ਸਾਹਿਬ ਨੇ ਕੀ ਕਿਹਾ ਫਿਰ ਜੀ ਇਹਦੇ ਤੇ?
ਡੀ ਸੀ ਸਾਹਿਬ ਨੇ ਕਿਹਾ ਜੀ ਤੁਸੀਂ ਤੁਹਾਡੇ ਕੋਲ ਰਸਤਾ ਹਾਈ ਕੋਰਟ ਆ, ਜਾਂ ਕੋਰਟ 'ਚ ਜਾਓ ਤੇ ਜਾਂ ਆਰਬੀਟੇਸ਼ਨ ਜਾਓ।
ਤੇ ਕੋਰਟ ਤਾਂ ਸਟੇ ਨਹੀਂ ਦੇ ਰਹੀ ਇਸ ਗੱਲ ਤੇ, ਫਿਰ ਕੀ ਕਰੋਗੇ?
ਇਹ ਇਹ ਤਾਂ ਬਹੁਤ ਵੱਡੀ ਬੇਇਨਸਾਫੀ ਹੈ ਜੀ। ਇਹ ਤੇ ਮੇਰੇ ਖਿਆਲ ਹੈ ਕਿ ਸਾਨੂੰ ਸਾਰੇ ਕਲੈਰੀਕਲ ਮਿਸਟੇਕ ਪ੍ਰਸ਼ਾਸਨ ਦੀ ਆ ਤੇ ਭੁਗਤਣੀ ਇਹਨਾਂ ਲੋਕਾਂ ਨੂੰ ਪੈ ਰਹੀ ਆ ਵਿਚਾਰੇ ਜੇ।
ਨਹੀਂ, ਜੇ ਮੰਨ ਲਓ ਪ੍ਰਸ਼ਾਸਨ ਵੀ ਕੁਝ ਨਹੀਂ ਕਰਦਾ, ਕੋਰਟ ਵੀ ਸਟੇ ਨਹੀਂ ਦਿੰਦੀ, ਤਾਂ ਫਿਰ ਕੋਈ ਸੰਘਰਸ਼ ਦਾ ਰਸਤਾ ਵੀ ਰੱਖੋਗੇ ਜੀ?
ਹਾਂਜੀ ਹਾਂਜੀ, ਉਹ ਵੀ ਅਸੀਂ ਵਿਚਾਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਠੀਕ ਹੈ।
ਬੋਲਾ ਜੀ।
ਹਾਂਜੀ,
ਸਰ, ਤੁਸੀਂ ਅੱਜ ਮੋਗੇ ਆਏ ਹੋ, ਡੀਸੀ ਸਾਹਿਬ ਨੂੰ ਮਿਲੇ ਹੋ, ਕੀ ਮਕਸਦ ਕੀ ਸੀਗਾ ਜੀ ਮੀਟਿੰਗ ਦਾ?
ਅਸੀਂ ਜੀ ਉਰੇ ਆਏ ਸੀ ਡੀਸੀ ਸਾਹਿਬ ਕੋਲੇ ਬਈ ਜਿਹੜੇ ਆਪਣੇ ਗੁਰਮੀਤ ਸਿੰਘ ਹੈ ਮੁੰਡਾ ਬੁੱਕਣ ਵਾਲੇ ਦਾ, ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਇੱਕ ਸ਼ੋਰੂਮ ਹੈ ਜਿਹੜਾ ਨੈਸ਼ਨਲ ਹਾਈਵੇ ਇੱਕ ਸੌ ਪੰਜ ਦੇ ਵਿੱਚ ਆ ਰਿਹਾ ਹੈ, ਪਰ ਜਿਹੜਾ ਉਹਨਾਂ ਨੂੰ ਕਮਰਸ਼ੀਅਲ ਦੇ ਪੈਸੇ ਮਿਲਣੇ ਚਾਹੀਦੇ ਆ ਮੁਆਵਜ਼ਾ, ਉਹਨਾਂ ਨੂੰ ਉਹ ਪ੍ਰੋਪਰ ਕਮਰਸ਼ੀਅਲ ਦਾ ਨਹੀਂ ਮਿਲ ਰਿਹਾ, ਐਗਰੀਕਲਚਰ ਲੈਂਡ ਦਾ ਮਿਲ ਰਿਹਾ। ਅਤੇ ਉਹਦੇ ਵਾਸਤੇ ਅਸੀਂ ਡੀ ਸੀ ਸਾਹਿਬ ਕੋਲੇ ਆਏ ਸੀ ਬਈ ਉਹਦੇ ਵਿੱਚ ਜੋ ਵੀ ਤੁਸੀਂ ਇਹਦੇ 'ਚ ਉਹਦੇ ਵਿੱਚ ਐਕਚੁਅਲੀ ਇੱਕ ਕਲੈਰੀਕਲ ਮਿਸਟੇਕ ਹੋਈ ਹੋਈ ਹੈ, ਗਲਤੀ ਸਾਰੀ ਪਟਵਾਰੀ ਦੀ ਹੈ ਅਤੇ ਉਹ ਭੁਗਤਣੀ ਇਹਨਾਂ ਨੂੰ ਪੈ ਰਹੀ ਹੈ। ਅਸੀਂ ਫਿਰ ਉਸ ਵਾਸਤੇ ਇਹਨਾਂ ਕੋਲੇ ਪਰਸਨਲੀ ਰਿਕੁਐਸਟ ਕਰਨ ਆਏ ਸੀ ਵੀ ਸਰ ਤੁਸੀਂ ਕੋਈ ਨਾ ਕੋਈ ਇਹਦਾ ਹੱਲ ਜ਼ਰੂਰ ਕੱਢੋ। ਫਿਰ ਉਹ ਸਾਰੀ ਗੱਲਬਾਤ ਕਰਕੇ ਅਸੀਂ ਘੰਟਾ ਹੋ ਗਿਆ, ਮੈਂ ਕਿਹਾ ਡੇਢ ਘੰਟਾ ਗੱਲ ਕਰਦੇ ਸੀ, ਅਤੇ ਉਹ ਹੁਣ ਹੱਲ ਇਹੀ ਹੈ ਵੀ ਆਰਬੀਟ੍ਰੇਸ਼ਨ ਦੇ ਵਿੱਚ ਜਾ ਕੇ ਉਹਦਾ ਹੱਲ ਹੋ ਸਕਦਾ।
ਇਹ ਤਾਂ
ਤੇ ਪਟਵਾਰੀ ਦੇ ਖਿਲਾਫ ਵੀ ਕੋਈ ਐਕਸ਼ਨ ਦੀ ਗੱਲ ਆਈ ਹੈ ਜੀ? ਕਿਉਂਕਿ
ਅਸੀਂ ਕਿਹਾ ਹੈ ਜੀ ਵੀ ਤੁਸੀਂ ਐਕਸ਼ਨ ਲਓ ਉਹਦੇ ਖਿਲਾਫ ਜਿਹੜੇ ਬੰਦੇ ਨੇ ਗਲਤ ਚੜ੍ਹਾਇਆ ਹੈ ਸਾਰਾ, ਅਤੇ ਕਿਉਂਕਿ ਪਟਵਾਰੀ ਨੇ ਗਲਤ ਚੜ੍ਹਾਇਆ ਹੈ ਅਤੇ ਇਹ ਅਫਸਰ ਹੈ, ਇਹ ਐਕਚੁਅਲੀ ਹਜ਼ਾਰਾਂ ਇੰਨਾ ਚੈੱਕ ਨਹੀਂ ਕਰ ਸਕਦੇ, ਅਤੇ ਦਸ ਪਰਸੈਂਟ, ਵੀਹ ਪਰਸੈਂਟ, ਤੀਹ ਪਰਸੈਂਟ ਕਰ ਲੈਣਗੇ, ਲੱਕੀਲੀ ਉਹ ਆ ਜਾਵੇ ਆ ਜਾਵੇ, ਨਹੀਂ ਤਾਂ ਨਾ ਸਹੀ।
ਬਿਲਕੁਲ।
ਇਹ ਪਟਵਾਰੀ ਨੂੰ ਹੀ ਚਾਹੀਦਾ ਵੀ ਉਹ ਸਹੀ ਚੜ੍ਹਾਵੇ।
ਹਾਂ ਖਾਲਸਾ ਜੀ, ਜਿਹੜੀ ਇਹ ਦੁੰਨੇਕੇ ਦੀ ਜ਼ਮੀਨ ਹੈਗੀ, ਹੁਣ ਤਾਂ ਇਹ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦਾ ਹਿੱਸਾ ਹੈਗੀ ਹੈ, ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਰਿਕਾਰਡ ਦੇ ਵਿੱਚ ਵੀ ਉਹਨੂੰ ਚਾਹੀ ਜ਼ਮੀਨ ਦਿਖਾਇਆ ਗਿਆ ਕਿ?
ਹਾਂਜੀ ਹਾਂਜੀ, ਉਹਦੇ ਵਿੱਚ ਜੀ ਰਿਕਾਰਡ ਦੇ ਵਿੱਚ ਉਹ ਸ਼- ਦੁਕਾਨ ਹੈ, ਉਹਦਾ ਨਕਸ਼ਾ ਪਾਸ ਹੋਇਆ ਹੈ, ਸਾਰਾ ਕੁਛ ਹੈ
ਹਾਂ, ਫਿਰ ਉਹਦਾ ਨਕਸ਼ਾ ਪਾਸ ਹੋਇਆ, ਫਿਰ ਚਾਹੀ ਜ਼ਮੀਨ ਕਿੱਦਾਂ ਰਹਿ ਗਈ ਫਿਰ?
ਹੁਣ ਆਪਣੀ ਸਰ ਅਗਲੀ ਰਣਨੀਤੀ ਕੀ ਰਹੂਗੀ ਫਿਰ ਇਹਦੇ ਬਾਰੇ, ਸੰਘਰਸ਼ ਕੀ ਰਹੂ?
ਇਹਦੇ ਵਿੱਚ। ਹੁਣ ਦੇਖਦੇ ਹਾਂ ਜੀ ਜੋ ਕਿਹਾ ਹੈ, ਅਸੀਂ ਡੀਸੀ ਸਾਹਿਬ ਨੂੰ ਕਿਹਾ ਹੈ, ਡੀਸੀ ਸਰ ਕਹਿੰਦੇ ਵੀ ਤੁਸੀਂ ਅਪਲਾਈ ਉੱਥੇ ਆਰਬੀਟ੍ਰੇਸ਼ਨ ਦੇ ਵਿੱਚ ਲਾਓ ਬਈ ਡੇਢ ਦੋ ਮਹੀਨੇ 'ਚ ਫੈਸਲਾ ਹੋ ਜਾਏਗਾ, ਕਿਉਂਕਿ ਬਈ ਜੋ ਸਾਡੇ ਤੋਂ ਰਿਕਾਰਡ ਮੰਗਣਗੇ ਅਸੀਂ ਉਸੇ ਦਿਨ ਵੈਰੀ ਨੈਕਸਟ ਡੇ ਭੇਜ ਦਾਂਗੇ ਤੇ ਤੁਹਾਡਾ ਛੇਤੀ ਤੋਂ ਛੇਤੀ
ਖਾਲਸਾ ਜੀ, ਖਾਲ
ਪਰ ਸਰ, ਇਹਨਾਂ ਨੂੰ ਤਾਂ ਨੋਟਿਸ ਆਇਆ ਹੋਇਆ ਵੀ ਇਹਨਾਂ ਨੂੰ ਸਤਾਰਾਂ ਅਠਾਰਾਂ ਤਰੀਕ ਨੂੰ ਇਹਨਾਂ ਦੀ ਅਹ, ਗੁਰੂ ਨਾਨਕ ਨੂੰ ਢਾਣਾ ਇਹਨਾਂ ਦੇ।
ਕਰਵਾ ਦਿੰਦੇ ਹਾਂ। ਦੇਖੋ ਜੀ, ਹੁਣ ਉਹ ਅਸੀਂ ਵੈਸੇ ਤਾਂ ਡੀਸੀ ਸਰ ਨੂੰ ਕਿਹਾ ਹੈ ਵੀ ਉਹਨੂੰ ਰੋਕਿਆ ਜਾਵੇ, ਤੇ ਮੇਰੇ ਨੋਟਿਸ 'ਚ ਨਾ ਇਹ ਮੇਰੇ ਕੋਲੇ ਪਰਸੋਂ ਹੀ ਆਈ ਹੈ ਗੱਲ ਤੇ ਮੈਂ ਅੱਜ ਹੀ ਆ ਗਿਆ।
ਖਾਲਸਾ ਜੀ, ਇੱਕ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜਾ ਚੈਟ ਵਾਲਾ ਮਾਮਲਾ ਸੀਗਾ, ਉਹਦੇ ਵਿੱਚ ਜਿਹੜੇ ਲੋਕ ਗ੍ਰਿਫਤਾਰ ਹੋਏ ਸੀਗੇ ਉਹਨਾਂ ਦੀ
ਆ ਮੁੰਡੇ ਜੀ ਉਹ ਦੇਖੋ, ਇਹ ਨਾ ਸਿਰਫ ਜਿਹੜੇ ਸਾਡੇ ਸਪੋਰਟਰ ਹੈ ਪਾਰਟੀ ਦੇ, ਉਹਨਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਪਾਉਣ ਵਾਲੀ ਗੱਲ ਹੈ, ਹੋਰ ਕੁਛ ਨਹੀਂ ਹੈ।
ਹੂੰ ਹੂੰ
ਹੁਣ ਸਾਡੀ ਕਾਨਫਰੰਸ ਰੈਲੀ ਇੰਨੀ ਸਕਸੈਸਫੁਲ ਰਹੀ ਹੈ, ਸਾਰੀਆਂ ਪਾਰਟੀਆਂ ਦਾ ਇਕੱਠ ਇੱਕ ਪਾਸੇ ਤੇ ਫਿਰ ਵੀ ਸਾਡੀ ਪਾਰਟੀ ਦਾ ਇਕੱਠ ਇੱਕ ਵੱਧ ਸੀ, ਤੇ ਉਹਦੇ ਵਿੱਚ ਵੀ ਜਿਹੜੇ ਮਤਲਬ ਸਿਰਫ ਇੱਕ ਦਹਿਸ਼ਤ ਫੈਲਾਉਣ ਵਾਲੀ ਗੱਲ ਹੈ ਵੀ ਪ੍ਰਸ਼ਾਸਨ ਉਹ ਬੱਚਿਆਂ ਦੇ ਘਰੇ ਜਾ ਰਹੇ ਆ ਜੀ, ਤੁਸੀਂ ਉੱਥੇ ਰੈਲੀ 'ਚ ਗਏ ਸੀ, ਸਿਰਫ ਇੱਕ ਡਰਾ ਪਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਇੰਨੀ ਡਰ ਗਈ ਹੈ, ਇੰਨੀ ਮਤਲਬ ਆਪਣਾ ਸਟੈਂਡਰਡ ਤੋਂ ਵੀ ਥੱਲੇ ਗਿਰ ਗਈ ਹੈ ਵੀ ਜਿਹੜੇ ਰੈਲੀ 'ਚ ਗਏ ਆ ਸਾਡੀ 'ਚ ਉਹਨਾਂ ਨੂੰ ਵੀ ਦਬਕਾਉਣ ਲੱਗ ਗਈ ਆ ਵੀ ਤੁਸੀਂ ਕਿਉਂ ਗਏ ਆ।
ਓਕੇ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਖਾਲਸਾ ਜੀ?
ਉਹਨਾਂ ਦੀ ਇਨਕੁਆਇਰੀ, ਉਹਨਾਂ ਨੂੰ ਜ਼ਮਾਨਤ ਮਿਲ ਗਈ।
ਉਹਦੇ ਵਾਸਤੇ ਫਿਰ ਤੁਸੀਂ ਕੀ ਕਰ ਰਹੇ ਹੋ? ਜਿਹੜੀ ਜਿਵੇਂ ਤੁਸੀਂ ਕਿਹਾ ਵੀ ਮੁੰਡਿਆਂ ਦੇ ਘਰੇ ਗੇੜੇ ਲੱਗ ਰਹੇ ਜਿਹੜੇ ਵਰਕਰ।
ਅਸੀਂ ਫਿਰ ਹੁਣ ਫਿਰ ਸੜਕਾਂ ਜਾਮ ਕਰਾਂਗੇ, ਜੇ ਸਰਕਾਰ ਨਾ ਹਟੀ, ਸਾਡੇ ਬੱਚਿਆਂ ਨੂੰ ਤੰਗ ਕੀਤਾ, ਫਿਰ ਅਸੀਂ ਹਾਈਵੇ ਜਾਮ ਕਰਾਂਗੇ। ਫਿਰ ਉਹਦੇ ਵਿੱਚ ਸਾਡਾ ਪਬਲਿਕ ਸਾਨੂੰ ਕਸੂਰਵਾਰ ਨਾ ਦੱਸ ਦਵੇ, ਕਸੂਰਵਾਰ ਫਿਰ ਸਰਕਾਰ ਹੋਊਗੀ। ਜੇ ਸਾਡੇ ਬੱਚਿਆਂ ਨੂੰ, ਸਾਡੇ ਸਪੋਰਟਰਾਂ ਨੂੰ ਸਰਕਾਰ ਜਾਣ ਕੇ, ਕਿਉਂਕਿ ਬਹੁਤ ਦੇਰ ਹੋ ਗਈ ਹੈ ਸਾਨੂੰ ਦੇਖਦਿਆਂ ਨੂੰ, ਇਹ ਅੱਜ ਦੀ ਗੱਲ ਨਹੀਂ ਹੈ ਬਈ ਅੱਜ ਹੀ ਹੈ, ਬਹੁਤ ਦੇਰ ਹੋ ਗਈ ਹੈ। ਕੋਈ ਕੋਈ ਇੱਕ ਗੱਲ ਦੱਸੋ ਜੀ, ਜੇ ਬੱਚੇ ਨੇ ਇੱਕ ਨੇ ਕਹਿ ਤੀ, ਚਲੋ ਜਿਹਨੇ ਕਿਹਾ ਸੀ ਚੈਟ ਦੇ ਵਿੱਚ ਤੁਸੀਂ ਉਹਨੂੰ ਪਨਿਸ਼ ਕਰ ਦਿਓ, ਬਾਕੀ ਜਿਹੜੇ ਚਾਰ ਬੱਚੇ ਨਾਲ ਲਾਤੇ ਜੀ ਤੁਸੀਂ ਐਡਮਿਨ ਸੀਗੇ, ਹੁਣ ਕਿਸੇ ਨੂੰ ਕੀ ਪਤਾ ਜਿਹੜੇ ਕੀ ਐਡਮਿਨ ਸੀਗੇ ਉਹਨਾਂ ਨੇ ਉਸ ਨੂੰ ਕਿਹਾ ਬਈ ਜੀ ਬਈ ਤੁਸੀਂ ਆਹ ਗਰੁੱਪ 'ਚ ਐਵੇਂ ਦੀ ਗੱਲ ਨਾ ਕਰੋ।
ਹੂੰ
ਉਹਨਾਂ ਨੇ ਉਹਨੂੰ ਕੰਡੈਮ ਕੀਤਾ ਵੀ ਨਹੀਂ ਤੂੰ ਆਹ ਕੰਮ ਨਾ ਕਰ ਬਈ ਗਰੁੱਪ 'ਚੋਂ। ਫਿਰ ਵੀ ਉਹਨਾਂ ਦੇ ਅਸੀਂ ਐਸ ਐਸ ਪੀ ਸਰ ਨੂੰ ਵੀ ਚੈਟ ਦਿਖਾਈ ਸੀ ਵੀ ਆਹ ਦੇਖੋ ਜੀ ਐਡਮਿਨਸ ਨੇ ਕੰਡੈਮ ਕੀਤਾ ਵੀ ਤੂੰ ਇਹ ਨਾ ਕਰ, ਪਰ ਫਿਰ ਵੀ ਉਹਨਾਂ ਦੇ ਪਰਚੇ ਪਾਤੇ।
ਆ ਖਾਲਸਾ ਜੀ, ਜਿਹੜਾ ਮਿੱਥੇ ਸਮੇਂ 'ਚ ਤਾਂ ਪੁਲਿਸ ਉਹਨਾਂ ਦਾ ਚਲਾਨ ਵੀ ਨਹੀਂ ਪੇਸ਼ ਕਰ ਸਕੀ ਤੇ ਤੇ
ਹੈ ਹੀ ਨਹੀਂ ਜੀ, ਕੋਈ ਕ੍ਰਾਈਮ ਹੀ ਨਹੀਂ ਹੈ, ਕੀ ਪੇਸ਼ ਕਰਨਗੇ?
ਉਹਨਾਂ ਦੇ ਜੋ ਜ਼ਮਾਨਤ ਮਿਲਣ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦਾ ਚਲਾਨ ਪੇਸ਼ ਕੀਤਾ ਜਾਂਦਾ ਤੇ ਕੋਰਟ ਵੱਲੋਂ ਐਕਸੈਪਟ ਵੀ ਕਰ ਲਿਆ ਜਾਂਦਾ।
ਕੁਛ ਨਹੀਂ ਜੀ, ਗੱਲ ਮੈਂ ਤੁਹਾਨੂੰ ਜਿਹੜੀ ਪਹਿਲਾਂ ਗੱਲ ਕਹੀ ਹੈ ਜੀ, ਕੁਛ ਨਹੀਂ ਹੈ, ਇਹ ਸਿਰਫ ਲੋਕਾਂ ਦੇ ਜਾਂ ਯੂਥ ਦੇ ਮਨ ਦੇ ਵਿੱਚ ਦਹਿਸ਼ਤ ਪਾਉਣ ਦੀ ਗੱਲ ਹੈ ਜੀ ਵੀ ਇਹਨਾਂ ਨਾਲ ਨਾ ਤੁਰੋ, ਬਸ ਇਸ ਤੋਂ ਵੱਧ ਕੁਛ ਨਹੀਂ ਹੈ। ਪਰ ਅਸੀਂ ਹੁਣ ਸੜਕਾਂ ਜਾਮ ਕਰਾਂਗੇ, ਧਰਨੇ ਲਾਵਾਂਗੇ ਜੇ ਸਰਕਾਰ ਨੇ ਸਾਡੇ ਸਪੋਰਟਰਾਂ ਨੂੰ ਤੰਗ ਕੀਤਾ।
ਖਾਲਸਾ ਜੀ, ਆਖਰੀ ਸਵਾਲ, ਜੇ ਹੁਣ ਅਠਾਰਾਂ ਤਰੀਕ ਨੂੰ ਇਹਨਾਂ ਨੇ ਆਪਦੀ ਬੁਲਡੋਜ਼ਰ ਮਸ਼ੀਨ ਲੈ ਕੇ ਇਹਨਾਂ ਨੇ ਸ਼ੋਰੂਮ ਨੂੰ ਢਾਣ ਦੀ ਫਿਰ ਕੋਸ਼ਿਸ਼ ਕੀਤੀ, ਫਿਰ ਆਪਣੀ ਕੀ ਕਾਰਵਾਈ?
ਅਸੀਂ ਇਹਨਾਂ ਨੂੰ ਕਿਹਾ ਜੀ ਫਿਰ ਤੁਸੀਂ ਸਟੇ ਲਓ ਹਾਈ ਕੋਰਟ 'ਚੋਂ, ਕੁਛ ਨਾ ਕੁਛ ਤਾਂ ਇਲਾਜ ਦਾ।
ਜਿੰਨਾ ਚਿਰ ਨੂੰ ਹਾਈ ਕੋਰਟ ਤੋਂ ਸਟੇ ਲੈਣਗੇ, ਓਨਾ ਚਿਰ ਨੂੰ ਤਾਂ ਢਾਹ ਦੇਣਗੇ।
ਨਹੀਂ, ਮੈਂ ਡੀਸੀ ਸਰ ਨੂੰ ਕਿਹਾ ਜੀ ਇੱਕ ਦੋ ਦਿਨ ਤੁਸੀਂ ਇਹਨਾਂ ਨੂੰ ਟਾਈਮ ਦਿਓ ਬਈ ਕਰ ਲੈਣ, ਬਾਕੀ ਜੇ ਉਹ ਢਾਹ ਵੀ ਦੇਣਗੇ ਜਾਂ ਜੋ ਵੀ ਗੱਲ ਹੈ, ਹੁਣ ਉਹ ਆਰਬੀਟ੍ਰੇਸ਼ਨ ਨਹੀਂ, ਇਹਨਾਂ ਦਾ ਜੋ ਮੁਆਵਜ਼ਾ ਹੈ ਉਸੇ ਨਹੀਂ ਕਰਨਾ, ਪੈਸੇ ਤਾਂ ਇਹਨਾਂ ਨੂੰ ਹੁਣ ਮਿਲਣੇ ਹੀ ਹੈ, ਮਿਲ
ਹੂੰ
ਬਿਲਕੁਲ, ਉਹ ਕੋਈ ਦਿੱਕਤ ਨਹੀਂ, ਢਾਹ ਨਾਲ ਕੋਈ ਫਰਕ ਨਹੀਂ ਹੈ।
ਜਾਣਗੇ। ਹਾਂ, ਢਾਹ ਦੇਣਗੇ ਤਾਂ ਵੀ ਕੋਈ ਗੱਲ ਨਹੀਂ ਹੈ।
ਤੁਸੀਂ ਨੰਬਰ ਦਿਓ ਮੈਨੂੰ ਬਾਈ ਜੀ ਨਾ ਕਿਹੜੇ ਬੰਦੇ।
ਠੀਕ ਹੈ ਜੀ, ਧੰਨਵਾਦ।
ਅੱਜ ਜਿਹੜਾ ਹੈਗਾ ਵਾਰਸ ਪੰਜਾਬ ਦੀ ਜਥੇਬੰਦੀ ਦਾ ਇੱਕ ਗਰੁੱਪ ਬਣਿਆ ਸੀ, ਜਿਹਦੇ ਤਹਿਤ ਕੁਝ ਨੌਜਵਾਨਾਂ ਨੂੰ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਸੀ। ਅੱਜ ਉਹਨਾਂ ਦੀ ਬੇਲ ਹੋਈ ਆ, ਉਹਦੇ ਸੰਬੰਧ 'ਚ ਜਾਣਕਾਰੀ ਦਿਓ ਸਰ।
ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਟੀਮ ਜ਼ਿਲ੍ਹਾ ਮੋਗਾ ਦਾ ਇੱਕ WhatsApp group ਬਣਿਆ ਹੋਇਆ ਸੀ, ਜੋ ਕਿ ਪ੍ਰੋਸੀਕਿਊਸ਼ਨ ਦੀ ਸਟੋਰੀ ਹੈ ਵੀ ਇਹ WhatsApp ਦਾ ਗਰੁੱਪ ਬਣਿਆ ਹੋਇਆ ਸੀਗਾ।
ਹੂੰ
ਇਸ ਗਰੁੱਪ ਦੇ ਵਿੱਚ ਐਜ਼ ਪਰ ਦੀ ਵਰਸ਼ਨ ਪ੍ਰੋਸੀਕਿਊਸ਼ਨ ਦੇ ਜੋ ਐਲੀਗੇਸ਼ਨ ਹੈਗੇ ਆ, WhatsApp ਦੀ ਚੈਟ ਵਾਇਰਲ ਹੋਈ, ਪ੍ਰੋਸੀਕਿਊਸ਼ਨ ਮੁਤਾਬਕ ਵੀ ਇਹਦੇ ਵਿੱਚ ਕਈ ਲੀਡਰਸ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਧਮਕੀਆਂ ਵਗੈਰਾ ਦਿੱਤੀਆਂ ਗਈਆਂ, ਜਿਹਦੀ ਪ੍ਰੈਸ ਕਾਨਫਰੰਸ ਸ੍ਰੀ ਬਿਕਰਮਜੀਤ ਸਿੰਘ ਮਜੀਠੀਆ ਜੀ ਨੇ ਕੀਤੀ ਸੀ। ਜਿਸ ਤੋਂ ਬਾਅਦ ਪੁਲਿਸ ਪਾਰਟੀ ਹਰਕਤ ਚ ਆਈ। ਇਹਨਾਂ ਨੇ ਇੱਕ F I R number ਦੋ ਡੇਟਡ ਇੱਕੀ ਚਾਰ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇਕਾਹਠ ਦੋ ਏ, ਇੱਕ ਸੌ ਤੇਰਾਂ ਤਿੰਨ, ਇੱਕ ਸੌ ਬਵੰਜਾ, ਤਿੰਨ ਸੌ ਤਰਵੰਜਾ ਬੀ ਐਨ ਐਸ ਅਤੇ ਸੈਕਸ਼ਨ ਤੇਰਾਂ ਤੇ ਅਠਾਰਾਂ ਯੂਆਪਾ, ਇਸ ਦੇ ਨਾਲ ਸੈਕਸ਼ਨ ਛਿਆਹਠ ਐਫ, ਸਤਾਹਠ I T Act, cyber crime Moga F I R ਇੱਕ ਰਜਿਸਟਰਡ ਕੀਤੀ ਜੀ, ਜਿਹਦੇ ਵਿੱਚ ਪੁਲਿਸ ਵੱਲੋਂ ਕੁੱਲ ਛੇ ਜਾਣਿਆਂ ਨੂੰ ਅਰੈਸਟ ਕੀਤਾ ਗਿਆ ਸੀਗਾ ਜੀ, ਜਿਹਦੇ ਵਿੱਚ ਇੱਕ ਬੱਚਾ ਜੁਵਨਾਈਲ ਸੀਗਾ ਤੇ ਪੰਜ ਜਿਹੜੇ ਸੀਗੇ ਦੂਸਰੇ ਸੀਗੇ ਬੰਦੇ ਜਿਹੜੇ ਅਰੈਸਟ ਕੀਤੇ ਸੀਗੇ ਜੀ। ਤੇ ਅੱਜ ਮਾਨਯੋਗ ਅਦਾਲਤ ਸ਼੍ਰੀ ਕਿਸ਼ਨ ਸਰੂਪ ਜੀ, ਐਡੀਸ਼ਨਲ ਸੈਸ਼ਨ ਜੱਜ ਮੋਗਾ, ਸਪੈਸ਼ਲ ਜੱਜ ਆਫ ਯੂਏਪੀ ਕੋਰਟ, ਉਹਨਾਂ ਨੇ ਇਹਨਾਂ ਦੀ ਰੈਗੂਲਰ ਬੇਲ ਜਿਹੜੀ ਹੈਗੀ ਆ ਅਲਾਉਡ ਕੀਤੀ ਹੈਗੀ, ਮਨਜ਼ੂਰ
ਕਿੰਨੇ ਬੰਦਿਆਂ ਦੀ ਬੇਲ ਹੋਈ ਹੈ ਜੀ?
ਆ। ਮੇਰੀ ਜਾਣਕਾਰੀ ਮੁਤਾਬਕ ਮੇਰੇ ਕੋਲੇ ਚਾਰ ਬੰਦਿਆਂ ਨੂੰ ਮੈਂ ਰਿਪਰੈਜ਼ੈਂਟ ਕਰਦਾ ਸੀਗਾ, ਜਿਨ੍ਹਾਂ ਦੇ ਵਿੱਚ ਬਲਕਾਰ ਸਿੰਘ ਪੁੱਤਰ ਮੁਖਤਿਆਰ ਸਿੰਘ, ਜੋ ਕਿ ਖੰਨਾ ਦਾ ਨਿਵਾਸੀ ਹੈ, ਇਸ ਦੇ ਨਾਲ ਲਖਦੀਪ ਸਿੰਘ ਪੁੱਤਰ ਜਗਜੀਤ ਸਿੰਘ, ਸਰਦਾਰਗੜ੍ਹ ਜ਼ਿਲ੍ਹਾ ਬਠਿੰਡਾ ਦਾ ਵਿਅਕਤੀ ਹੈਗਾ ਵਾ, ਹਰਵਿੰਦਰ ਸਿੰਘ ਪੁੱਤਰ ਜਗਰਾਜ ਸਿੰਘ ਗਾਜੀਆਣਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦਾ, ਸੁਖਚੈਨ ਸਿੰਘ ਭੰਗੂ ਪੁੱਤਰ ਨਿਰਭੈ ਸਿੰਘ ਭੰਗੂ, ਵਾਸੀ ਮੱਲਿਆਣਾ, ਜ਼ਿਲ੍ਹਾ ਮੋਗਾ। ਸੋ ਮੇਰੇ ਕੋਲ ਇਹ ਚਾਰ ਬੰਦੇ ਸੀਗੇ, ਇਹਨਾਂ ਚਾਰਾਂ ਦੀ ਜ਼ਮਾਨਤ ਅੱਜ ਮਾਨਯੋਗ ਅਦਾਲਤ ਵੱਲੋਂ ਮਨਜ਼ੂਰ ਕਰ ਲਈ ਗਈ ਹੈ।
ਐਮਪੀ ਸਾਹਿਬ ਵੀ ਪਹੁੰਚੇ ਸਨ, ਉਹ ਉਹ- ਉਹਨਾਂ ਨੇ ਤੁਹਾਨੂੰ ਮਿਲ ਕੇ ਕੀ ਗੱਲਬਾਤ ਕੀਤੀ ਹੈ? ਜਿਹੜੀ ਉਹਨਾਂ ਨੇ ਕਿੱਦਾਂ ਦਾ ਭਰੋਸਾ ਜਿਹੜਾ ਪਰਿਵਾਰਾਂ ਨੂੰ ਪਹਿਲਾਂ ਵਾਰੀ ਦਵਾਇਆ ਗਿਆ ਸੀ, ਅੱਜ ਵੀ ਦਵਾਇਆ ਗਿਆ ਉਹਨਾਂ ਨੂੰ?
ਐਮਪੀ ਸਾਹਿਬ ਦੇ ਅਸੀਂ ਧੰਨਵਾਦੀ ਹੈਗੇ ਜੀ। ਜਦੋਂ ਇਹ ਪਰਚਾ ਦਰਜ ਹੋਇਆ ਤਾਂ ਇਹਦੇ ਵਿੱਚ ਸ਼੍ਰੀ ਸਰਦਾਰ ਹਰਪਾਲ ਸਿੰਘ ਖਾਰਾ ਸਾਹਿਬ, ਜੋ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਲਾਇਰਸ ਦਾ ਜੋ ਪੈਨਲ ਹੈ ਉਹਨੂੰ ਐਜ਼ ਏ ਹੈੱਡ ਡੀਲ ਕਰਦੇ ਹੈਗੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਸੀ ਮੈਂ ਇਹਨਾਂ ਕੇਸਾਂ ਨੂੰ ਦੇਖ ਰਿਹਾ ਸੀਗਾ। ਇਹਨਾਂ ਕੇਸਾਂ ਨੂੰ ਦੇਖਣ ਦੇ ਦੌਰਾਨ ਐਮਪੀ ਸਾਹਿਬ ਅਕਸਰ ਹੀ ਇਹਨਾਂ ਕੇਸਾਂ ਦੀ ਮੇਰੇ ਤੋਂ ਅਪਡੇਟ ਲੈਂਦੇ ਰਹਿੰਦੇ ਹੁੰਦੇ ਸੀ।
ਚੱਢਾ ਸਾਹਿਬ, ਕਿਸ ਗਰਾਊਂਡ ਤੇ ਜਿਹੜੀ ਬੇਲ ਦਿੱਤੀ ਗਈ ਹੈ ਜੀ ਇਹ? ਕਿਉਂਕਿ ਯੂਆਪਾ ਦੇ ਵਿੱਚ ਬ- ਬੇਲ ਹੈ ਜਿਹੜੀ ਬੜੀ ਮੁਸ਼ਕਲ ਮਿਲਦੀ ਹੈ।
ਜਦੋਂ ਕਿਸੇ ਤੇ ਵੀ ਯੂਏਪੀ ਐਕਟ ਅੰਦਰ ਐਫ ਆਈ ਆਰ ਦਰਜ ਹੁੰਦੀ ਹੈਗੀ ਆ, ਉਹਦੇ ਵਿੱਚ ਜਦੋਂ ਪ੍ਰੋਸੀਕਿਊਸ਼ਨ ਨੇ ਚਾਰਜ ਸ਼ੀਟ ਸਬਮਿਟ ਕਰਨੀ ਹੈ, then sanction of central government mandatory ਹੁੰਦੀ ਹੈ।
ਹੂੰ
ਸੋ ਪ੍ਰੋਸੀਕਿਊਸ਼ਨ ਉਹ ਸੈਂਕਸ਼ਨ ਪ੍ਰੋਸੀਕਿਊਸ਼ਨ ਨੂੰ ਨਹੀਂ ਮਿਲ ਸਕੀ।
ਚਲਾਨ ਤਾਂ ਵੈਸੇ ਪੇਸ਼ ਕਰ ਦਿੱਤਾ ਹੈ।
ਚਲਾਨ ਪੇਸ਼ ਹੋ ਗਿਆ, ਬਟ ਚਲਾਨ ਜੋ ਸੀ ਵਿਦਆਊਟ ਸੈਂਕਸ਼ਨ ਸੀਗਾ।
ਹੂੰ
ਸੋ ਅਸੀਂ ਇਸ ਗੱਲ ਤੇ ਬੇਲ ਤੇ ਆਨਰੇਬਲ ਕੋਰਟ ਮੂਹਰੇ ਆਰਗੂਮੈਂਟ ਕੀਤਾ। ਆਨਰੇਬਲ ਕੋਰਟ ਨੇ ਸਾਡੇ ਆਰਗੂਮੈਂਟਸ ਨੂੰ ਐਪਰੀਸ਼ੀਏਟ ਕਰਦੇ ਹੋਏ ਜਿਹੜੇ ਸੀਗੇ ਇਹਨਾਂ ਨੂੰ ਬੇਲ ਗ੍ਰਾਂਟ ਕੀਤੀ ਹੈ।
ਠੀਕ ਹੈ ਜੀ। ਤੇ ਜ਼ਮਾਨਤੀ ਪਹਿਲਾਂ ਦੋ ਦੋ ਦੀ ਗੱਲ ਆ ਰਹੀ ਸੀ, ਇੱਕ ਇੱਕ ਜ਼ਮਾਨਤੀ ਹੀ ਲੈ ਗਿਆ।
ਇੱਕ ਸਿੰਗਲ ਸਿੰਗਲ ਜ਼ਮਾਨਤ, ਸਿੰਗਲ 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 ਸਿੰਗਲ।
ਠੀਕ ਹੈ ਜੀ। ਤੇ ਕਦੋਂ ਤੱਕ ਰਿਹਾ ਹੋ ਜਾਣਗੇ ਜੀ?
ਅੱਜ ਜ਼ਮਾਨਤਾਂ ਇਹਨਾਂ ਦੀਆਂ ਭਰ ਰਹੇ ਹੈਗੇ ਜੀ, ਮੇਬੀ ਅੱਜ ਹੀ ਜਿਹੜਾ ਹੈਗਾ ਵਾ ਇਹਨਾਂ ਦਾ ਹੋ ਜਾਊਗਾ, ਅੱਜ ਹੋ ਜਾਊਗੀ।
ਹੂੰ ਹੂੰ ਰਿਹਾਈ ਅੱਜ ਹੀ ਹੋ ਜਾਏਗੀ।